ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਪਖੰਡੀ ਬਾਬਿਆਂ ਦੀ। ਮੈਨੂੰ ਸਮਝ ਨਹੀਂ ਆਉਂਦੀ ਕਿ ਪਖੰਡੀ ਬਾਬੇ ਆਪਣੇ ਆਪ ਨੂੰ ਕੀ ਸਮਝਣ ਲੱਗ ਪਏ ਨੇ ਕਿ ਉਹਨਾਂ ਵੱਲੋਂ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਤਾਂ ਦੂਰ ਹੈ, ਉਹਨਾਂ ਦੇ ਨਾਲ ਕਿਵੇਂ ਦਾ ਸਲੂਕ ਕੀਤਾ ਜਾਂਦਾ। ਕਾਹਦੇ ਨਾਮ ਤੇ? ਇੱਕ ਪਖੰਡਵਾਦ ਹੈ ਕਿ ਇਹਦੇ ਵਿੱਚ ਭੂਤ ਵੜਿਆ ਹੋਇਆ, ਇਹਦੇ ਵਿੱਚ ਜਿੰਨ ਵੜਿਆ ਹੋਇਆ ਤੇ ਬਾਬਾ ਉਸ ਦੇ ਉੱਤੇ ਮੰਤਰ ਮਾਰਦਾ ਕਿ ਅਸੀਂ ਮੰਤਰ ਮਾਰ ਕੇ ਇਹਨਾਂ ਦੇ ਵਿੱਚੋਂ ਭੂਤ ਪ੍ਰੇਤਾਂ ਨੂੰ ਜਿਹੜਾ ਕਿ ਬਾਹਰ ਕੱਢਦੇ ਆ। ਇਹ ਵੀਡੀਓ ਦੇਖ ਕੇ ਸੱਚੀ ਸਾਰੇ ਲੋਕ ਹੈਰਾਨ ਹੋ ਜਾਂਦੇ ਨੇ ਕਿ ਕਿਵੇਂ ਇੱਕ ਕੁਆਰੀ ਕੁੜੀ ਇਸ ਪਖੰਡੀ ਬਾਬੇ ਕੋਲ ਜਾਂਦੀ ਹੈ ਤਾਂ ਬਾਬਾ ਇਸ ਦੇ ਵਿੱਚ ਭੂਤ ਕੱਢਦਾ ਹੋਇਆ ਇਸ ਦੇ ਵਾਲਾਂ ਤੋਂ ਬੇਰਹਿਮੀ ਦੇ ਨਾਲ ਫੜ ਕੇ ਇਸ ਨੂੰ ਧੂੰਦਾ ਜਿਹੜਾ ਕਿ ਨਜ਼ਰ ਆਇਆ। ਕੀ ਇਸ ਤਰੀਕੇ ਦੇ ਨਾਲ ਭੂਤ ਪ੍ਰੇਤਾਂ ਨੂੰ ਬਾਹਰ ਕੱਢਿਆ ਜਾਂਦਾ ਹੈ? ਪਰ ਸਭ ਤੋਂ ਵੱਡੀ ਗਲਤੀ ਅਜਿਹੇ ਲੋਕਾਂ ਦੀ ਹੈ ਜਿਹੜੇ ਕਿ ਇਹਨਾਂ ਡੇਰਿਆਂ ਦੇ ਵਿੱਚ ਜਾਂਦੇ ਨੇ। ਇਹਨਾਂ ਡੇਰਾ ਵਿਵਾਦ ਨੂੰ ਜਿਹੜਾ ਕਿ ਸਭ ਤੋਂ ਵੱਧ ਪ੍ਰਮੋਟ ਜਿਹੜੇ ਕਿ ਲੋਕ ਕਰਦੇ ਨੇ। ਤੁਸੀਂ ਆਪਣੀਆਂ ਧੀਆਂ ਭੈਣਾਂ, ਆਪਣੀਆਂ ਕੁਆਰੀਆਂ ਧੀਆਂ ਭੈਣਾਂ ਨੂੰ ਜਿਹੜਾ ਤੁਸੀਂ ਇਹਨਾਂ ਡੇਰਿਆਂ ਦੇ ਵਿੱਚ ਲੈ ਕੇ ਜਾਂਦੇ ਹੋ ਤੇ ਫਿਰ ਬਾਅਦ ਦੇ ਵਿੱਚ ਜਦੋਂ ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਫਿਰ ਤੁਸੀਂ ਬਾਬਿਆਂ ਦੇ ਉੱਤੇ ਇਲਜ਼ਾਮ ਲਗਾਉਂਦੇ ਹੋ ਕਿ ਬਾਬੇ ਨੇ ਸਾਡੀ ਧੀ ਦੇ ਨਾਲ ਆਹ ਕਰਿਆ, ਤਾਂ ਬਾਬੇ ਨੇ ਸਾਡੀ ਧੀ ਤੇ ਮਾੜੀ ਨਜ਼ਰ ਰੱਖੀ ਹੈ, ਉਹਦੇ ਨਾਲ ਗਲਤ ਹਰਕਤ ਕੀਤੀ, ਗਲਤ ਕੰਮ ਕੀਤਾ। ਤਾਂ ਅਜਿਹੇ ਇਲਜ਼ਾਮ ਅਸੀਂ ਬਾਅਦ ਦੇ ਵਿੱਚ ਜ਼ਰੂਰ ਲਗਾਉਂਦੇ ਹਾਂ। ਪਰ ਕੀ ਤੁਹਾਨੂੰ ਪਹਿਲਾਂ ਸਮਝ ਨਹੀਂ ਆਉਂਦੀ ਕਿ ਤੁਸੀਂ ਆਪਣੀਆਂ ਕੁਆਰੀਆਂ ਧੀਆਂ ਨੂੰ ਇਹਨਾਂ ਬਾਬਿਆਂ ਦੇ ਕੋਲ ਲੈ ਕੇ ਜਾਂਦੇ ਹੋ? ਕੀ ਇਹਨਾਂ ਦੇ ਵਿੱਚ ਕਿਹੜੇ ਭੂਤ ਵੜ ਗਏ ਇਸ ਉਮਰ ਦੇ ਵਿੱਚ ਕਿ ਤੁਹਾਨੂੰ ਬਾਬਿਆਂ ਕੋਲ ਇਲਾਜ ਕਰਵਾਉਣਾ ਪੈ ਰਿਹਾ? ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਭੂਤ ਪ੍ਰੇਤ ਦੇ ਵੀ ਇਹਦੇ ਵਿੱਚ ਜਿਹੜਾ ਕਿ ਵੜ ਗਿਆ? ਤਾਂ ਬਾਬਿਆਂ ਕੋਲ ਅਜਿਹਾ ਕਿਹੜਾ ਮੰਤਰ ਹੁੰਦਾ ਕਿ ਉਹ ਤੁਹਾਡੇ ਜਵਾਕਾਂ 'ਚ ਵੜੇ ਭੂਤਾਂ ਨੂੰ ਬਾਹਰ ਕੱਢਦਾ ਹੈ? ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਜਿੰਨੀ ਜਲਦੀ ਸਮਝ ਸਕਦੇ ਹੋ, ਤੁਹਾਡੇ ਲਈ ਫਾਇਦਾ ਹੋਵੇਗਾ, ਕਿਉਂਕਿ ਆਉਣ ਵਾਲਾ ਸਮਾਂ ਇੰਨਾ ਕੁ ਮਾੜਾ ਹੋ ਜਾਵੇਗਾ ਜੇਕਰ ਪਖੰਡਵਾਦ ਇਸੇ ਕਦਰ ਨਾਲ ਵੱਧਦਾ ਗਿਆ। ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਕਾਹਦੇ ਲਈ? ਤਾਂ ਕਿ ਇਸ ਪਖੰਡਵਾਦ ਨੂੰ ਜਿਹੜਾ ਕਿ ਵਧਾਵਾ ਨਾ ਹੋਵੇ, ਪਖੰਡਵਾਦ ਨੂੰ ਰੋਕਿਆ। ਪਰ ਲੋਕ ਉਹਨਾਂ ਚੀਜ਼ਾਂ ਨੂੰ ਜਿਹੜੇ ਕਿ ਪਿੱਛੇ ਰੱਖ ਕੇ ਇਹਨਾਂ ਪਖੰਡਵਾਦ ਦੇ ਵਿੱਚ ਫਸਦੇ ਜਾ ਰਹੇ ਨੇ, ਪਖੰਡੀਆਂ ਨੂੰ ਹੋਰ ਵਧਾਵਾ ਦੇ ਰਹੇ ਨੇ। ਚੱਪੇ ਚੱਪੇ ਤੇ ਜਿਹੜੇ ਕਿ ਬਾਬਿਆਂ ਨੇ ਡੇਰੇ ਖੋਲ੍ਹੇ ਨੇ, ਇੱਕ ਇੱਕ ਕਮਰੇ ਤੋਂ ਸ਼ੁਰੂਆਤ ਕਰਕੇ ਇਹਨਾਂ ਨੇ ਵੱਡੇ ਵੱਡੇ ਡੇਰੇ ਬਣਾ ਲਏ ਤੇ ਲੋਕ ਇੱਥੇ ਚੜ੍ਹਾਵਾ ਚੜ੍ਹਾਉਂਦੇ ਨੇ, ਆਪਣੀ ਮਿਹਨਤ ਦੀ ਕਮਾਈ ਨਾਲ ਬਾਬਿਆਂ ਦੇ ਪਖੰਡੀਆਂ ਦੇ ਪੈਰਾਂ ਦੇ ਵਿੱਚ ਗੇਰਦੇ ਨੇ। ਤਾਂ ਤੁਸੀਂ ਲੋਕ ਕਦੋਂ ਸਮਝੋਗੇ? ਜਦੋਂ ਤੁਹਾਡਾ ਕੋਈ ਨੁਕਸਾਨ ਹੋ ਗਿਆ, ਉਸ ਵੇਲੇ ਸਮਝਣਾ ਨਾ ਸਮਝਣਾ ਇੱਕ ਬਰਾਬਰ ਹੋ ਜਾਂਦਾ ਹੈ। ਤੁਸੀਂ ਪਹਿਲਾਂ ਜੇਕਰ ਇਹਨਾਂ ਚੀਜ਼ਾਂ ਨੂੰ ਸਮਝ ਲਓ ਤਾਂ ਤੁਹਾਡਾ ਬਹੁਤ ਫਾਇਦਾ ਹੋਵੇਗਾ, ਤੁਹਾਡੀ ਮਿਹਨਤ ਦੀ ਕਮਾਈ ਵੀ ਬਚੇਗੀ, ਤੁਹਾਡੇ ਧੀਆਂ ਭੈਣਾਂ ਵੀ ਸੁਰੱਖਿਅਤ ਹੋਣਗੀਆਂ। ਫਿਰ ਬਾਅਦ ਦੇ ਵਿੱਚ ਕਹਿ ਦਿੰਦੇ ਭਾਈ ਸਾਡੀ ਜਨਾਨੀ ਬਾਬੇ ਨਾਲ ਗਲਤ ਹੋ ਗਈ, ਫਲਾਣਾ ਹੋ ਗਿਆ। ਤਾਂ ਪਹਿਲਾਂ ਹੀ ਤੁਸੀਂ ਆਪਣੀ ਜਨਾਨੀ, ਆਪਣੀ ਧੀਆਂ ਭੈਣਾਂ ਨੂੰ ਬਚਾ ਕੇ ਰੱਖੋ। ਅਜਿਹੇ ਡੇਰਿਆਂ ਦੇ ਵਿੱਚ ਕੁਝ ਵੀ ਨਹੀਂ, ਤੁਹਾਡੇ ਨਾਮ ਦੇ ਉੱਤੇ, ਧਰਮ ਦੇ ਨਾਮ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਤੁਹਾਡੇ ਵਰਗੇ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਫਸਾਇਆ ਜਾਂਦਾ, ਕਿਉਂਕਿ ਅੰਧ ਵਿਸ਼ਵਾਸ ਦੇ ਵਿੱਚ ਫਸਿਆ ਬੰਦਾ ਕੱਢਣਾ ਬਹੁਤ ਮੁਸ਼ਕਿਲ ਆ। ਬਾਕੀ ਤੁਹਾਡਾ ਅਜਿਹੇ ਪਖੰਡੀਆਂ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। Bureau report, Chankata news.